ਗਾਂਧੀ ਚੌਂਕ ਚੋਂ ਸੀਮੀ ਬਿਊਟੀ ਪਾਰਲਰ ਤੋਂ ਗੱਲ ਕਰ ਰਹੇ ਹਾਂ। ਅਸੀਂ ਕੁਝ ਦਿਨ ਪਹਿਲਾਂ ਇਹ ਸਿਲੰਡਰ ਮੰਗਵਾਇਆ ਸੀਗਾ ਪੰਜ ਸੱਤ ਵਾਲਿਆਂ ਤੋਂ ਭਾਰਤ ਗੈਸ ਦਾ, ਠੀਕ ਹੈ ਜੀ। ਅਸੀਂ ਇਹਨੂੰ ਚਲਾਇਆ, ਥੋੜੇ ਦਿਨ ਹੀ ਚੱਲਿਆ ਤੇ ਇਹ ਥੋੜੇ ਦਿਨ ਚੱਲ ਕੇ ਹੀ ਇਹ ਮਤਲਬ ਬੰਦ ਹੋ ਗਿਆ ਤੇ ਵਜਨ ਦੇ ਵਿੱਚ ਹਾਲੇ ਵੀ ਹੈਵੀ ਹੈ, ਭਾਰਾ ਹੈ। ਤੇ ਅਸੀਂ ਕਿਸੇ ਸਿਲੰਡਰ ਵਾਲੇ ਨੂੰ ਲਾ ਕੇ ਪੁੱਛਿਆ ਵੀ ਇਹ ਕੀ ਚੱਕਰ ਹੈ, ਚੱਲਦਾ ਕਿਉਂ ਨਹੀਂ ਪਿਆ? ਦੂਜਾ ਲਾਣੇ, ਦੂਜਾ ਚੱਲ ਪੈਂਦਾ, ਇਹ ਕਿਉਂ ਨਹੀਂ ਚੱਲ ਰਿਹਾ? ਉਹ ਕਹਿੰਦਾ ਜੀ ਇਹਨੂੰ ਖੜਕਾ ਕੇ ਦੇਖੋ। ਅਸੀਂ ਹਿਲਾ ਕੇ ਦੇਖਿਆ, ਇਹਦੇ 'ਚ ਵਜਨ ਵੀ ਹੈਗਾ ਤੇ ਇਹਦੇ 'ਚ ਪਾਣੀ ਛਣਕਦਾ ਹੈ। ਜਦੋਂ ਉਹਨੇ ਸਿਲੰਡਰ ਵਾਲੇ ਨੇ, ਕਿਸੇ ਹੋਰ ਨੇ ਸਾਨੂੰ ਦੱਸਿਆ ਵੀ ਇਹਨੂੰ ਪੁੱਠਾ ਕਰਕੇ ਦੇਖੋ ਸੂਈ ਮਾਰ ਕੇ। ਅਸੀਂ ਉਵੇਂ ਪਿੰਨ ਮਾਰ ਕੇ ਦੇਖਿਆ, ਇਹਦੇ ਵਿੱਚੋਂ ਪਾਣੀ ਨਿਕਲ ਰਿਹਾ ਤੇ ਇਹਦੇ ਵਿੱਚ ਅੱਜ ਵੀ weight 'ਚ ਇਹ ਬਾਈ ਤੇਈ ਕਿਲੋ ਦਾ ਹੈਗਾ, ਠੀਕ ਹੈ, ਜਿਹਦੇ 'ਚ ਕੀ ਪੰਦਰਾਂ ਕਿਲੋ ਦਾ ਖਾਲੀ ਆ, ਬਾਕੀ ਇਹਦੇ 'ਚ ਪਾਣੀ ਆ ਤੇ ਗੈਸ ਥੋੜੇ ਦਿਨ ਹੀ ਚੱਲੀ ਆ, ਬਾਕੀ ਇਹ ਪਾਣੀ ਹੈਗਾ ਵਿੱਚ। ਗਾਂਧੀ ਚੌਂਕ ਚੋਂ ਸੀਮੀ ਬਿਊਟੀ ਪਾਰਲਰ ਤੋਂ ਗੱਲ ਕਰ ਰਹੇ ਹਾਂ। ਅਸੀਂ ਕੁਝ ਦਿਨ ਪਹਿਲਾਂ ਇਹ ਸਿਲੰਡਰ ਮੰਗਵਾਇਆ ਸੀਗਾ ਪੰਜ ਸੱਤ ਵਾਲਿਆਂ ਤੋਂ ਭਾਰਤ ਗੈਸ ਦਾ, ਠੀਕ ਹੈ ਜੀ। ਅਸੀਂ ਇਹਨੂੰ ਚਲਾਇਆ, ਥੋੜੇ ਦਿਨ ਹੀ ਚੱਲਿਆ ਤੇ ਇਹ ਥੋੜੇ ਦਿਨ ਚੱਲ ਕੇ ਹੀ ਇਹ ਮਤਲਬ ਬੰਦ ਹੋ ਗਿਆ ਤੇ ਵਜਨ ਦੇ ਵਿੱਚ ਹਾਲੇ ਵੀ ਹੈਵੀ ਹੈ, ਭਾਰਾ ਹੈ। ਤੇ ਅਸੀਂ ਕਿਸੇ ਸਿਲੰਡਰ ਵਾਲੇ ਨੂੰ ਲਾ ਕੇ ਪੁੱਛਿਆ ਵੀ ਇਹ ਕੀ ਚੱਕਰ ਹੈ, ਚੱਲਦਾ ਕਿਉਂ ਨਹੀਂ ਪਿਆ? ਦੂਜਾ ਲਾਣੇ, ਦੂਜਾ ਚੱਲ ਪੈਂਦਾ, ਇਹ ਕਿਉਂ ਨਹੀਂ ਚੱਲ ਰਿਹਾ? ਉਹ ਕਹਿੰਦਾ ਜੀ ਇਹਨੂੰ ਖੜਕਾ ਕੇ ਦੇਖੋ। ਅਸੀਂ ਹਿਲਾ ਕੇ ਦੇਖਿਆ, ਇਹਦੇ 'ਚ ਵਜਨ ਵੀ ਹੈਗਾ ਤੇ ਇਹਦੇ 'ਚ ਪਾਣੀ ਛਣਕਦਾ ਹੈ। ਜਦੋਂ ਉਹਨੇ ਸਿਲੰਡਰ ਵਾਲੇ ਨੇ, ਕਿਸੇ ਹੋਰ ਨੇ ਸਾਨੂੰ ਦੱਸਿਆ ਵੀ ਇਹਨੂੰ ਪੁੱਠਾ ਕਰਕੇ ਦੇਖੋ ਸੂਈ ਮਾਰ ਕੇ। ਅਸੀਂ ਉਵੇਂ ਪਿੰਨ ਮਾਰ ਕੇ ਦੇਖਿਆ, ਇਹਦੇ ਵਿੱਚੋਂ ਪਾਣੀ ਨਿਕਲ ਰਿਹਾ ਤੇ ਇਹਦੇ ਵਿੱਚ ਅੱਜ ਵੀ weight 'ਚ ਇਹ ਬਾਈ ਤੇਈ ਕਿਲੋ ਦਾ ਹੈਗਾ, ਠੀਕ ਹੈ, ਜਿਹਦੇ 'ਚ ਕੀ ਪੰਦਰਾਂ ਕਿਲੋ ਦਾ ਖਾਲੀ ਆ, ਬਾਕੀ ਇਹਦੇ 'ਚ ਪਾਣੀ ਆ ਤੇ ਗੈਸ ਥੋੜੇ ਦਿਨ ਹੀ ਚੱਲੀ ਆ, ਬਾਕੀ ਇਹ ਪਾਣੀ ਹੈਗਾ ਵਿੱਚ। ਗਾਂਧੀ ਚੌਂਕ ਚੋਂ ਸੀਮੀ ਬਿਊਟੀ ਪਾਰਲਰ ਤੋਂ ਗੱਲ ਕਰ ਰਹੇ ਹਾਂ। ਅਸੀਂ ਕੁਝ ਦਿਨ ਪਹਿਲਾਂ ਇਹ ਸਿਲੰਡਰ ਮੰਗਵਾਇਆ ਸੀਗਾ ਪੰਜ ਸੱਤ ਵਾਲਿਆਂ ਤੋਂ ਭਾਰਤ ਗੈਸ ਦਾ, ਠੀਕ ਹੈ ਜੀ। ਅਸੀਂ ਇਹਨੂੰ ਚਲਾਇਆ, ਥੋੜੇ ਦਿਨ ਹੀ ਚੱਲਿਆ ਤੇ ਇਹ ਥੋੜੇ ਦਿਨ ਚੱਲ ਕੇ ਹੀ ਇਹ ਮਤਲਬ ਬੰਦ ਹੋ ਗਿਆ ਤੇ ਵਜਨ ਦੇ ਵਿੱਚ ਹਾਲੇ ਵੀ ਹੈਵੀ ਹੈ, ਭਾਰਾ ਹੈ। ਤੇ ਅਸੀਂ ਕਿਸੇ ਸਿਲੰਡਰ ਵਾਲੇ ਨੂੰ ਲਾ ਕੇ ਪੁੱਛਿਆ ਵੀ ਇਹ ਕੀ ਚੱਕਰ ਹੈ, ਚੱਲਦਾ ਕਿਉਂ ਨਹੀਂ ਪਿਆ? ਦੂਜਾ ਲਾਣੇ, ਦੂਜਾ ਚੱਲ ਪੈਂਦਾ, ਇਹ ਕਿਉਂ ਨਹੀਂ ਚੱਲ ਰਿਹਾ? ਉਹ ਕਹਿੰਦਾ ਜੀ ਇਹਨੂੰ ਖੜਕਾ ਕੇ ਦੇਖੋ। ਅਸੀਂ ਹਿਲਾ ਕੇ ਦੇਖਿਆ, ਇਹਦੇ 'ਚ ਵਜਨ ਵੀ ਹੈਗਾ ਤੇ ਇਹਦੇ 'ਚ ਪਾਣੀ ਛਣਕਦਾ ਹੈ। ਜਦੋਂ ਉਹਨੇ ਸਿਲੰਡਰ ਵਾਲੇ ਨੇ, ਕਿਸੇ ਹੋਰ ਨੇ ਸਾਨੂੰ ਦੱਸਿਆ ਵੀ ਇਹਨੂੰ ਪੁੱਠਾ ਕਰਕੇ ਦੇਖੋ ਸੂਈ ਮਾਰ ਕੇ। ਅਸੀਂ ਉਵੇਂ ਪਿੰਨ ਮਾਰ ਕੇ ਦੇਖਿਆ, ਇਹਦੇ ਵਿੱਚੋਂ ਪਾਣੀ ਨਿਕਲ ਰਿਹਾ ਤੇ ਇਹਦੇ ਵਿੱਚ ਅੱਜ ਵੀ weight 'ਚ ਇਹ ਬਾਈ ਤੇਈ ਕਿਲੋ ਦਾ ਹੈਗਾ, ਠੀਕ ਹੈ, ਜਿਹਦੇ 'ਚ ਕੀ ਪੰਦਰਾਂ ਕਿਲੋ ਦਾ ਖਾਲੀ ਆ, ਬਾਕੀ ਇਹਦੇ 'ਚ ਪਾਣੀ ਆ ਤੇ ਗੈਸ ਥੋੜੇ ਦਿਨ ਹੀ ਚੱਲੀ ਆ, ਬਾਕੀ ਇਹ ਪਾਣੀ ਹੈਗਾ ਵਿੱਚ। ਗਾਂਧੀ ਚੌਂਕ ਚੋਂ ਸੀਮੀ ਬਿਊਟੀ ਪਾਰਲਰ ਤੋਂ ਗੱਲ ਕਰ ਰਹੇ ਹਾਂ। ਅਸੀਂ ਕੁਝ ਦਿਨ ਪਹਿਲਾਂ ਇਹ ਸਿਲੰਡਰ ਮੰਗਵਾਇਆ ਸੀਗਾ ਪੰਜ ਸੱਤ ਵਾਲਿਆਂ ਤੋਂ ਭਾਰਤ ਗੈਸ ਦਾ, ਠੀਕ ਹੈ ਜੀ। ਅਸੀਂ ਇਹਨੂੰ ਚਲਾਇਆ, ਥੋੜੇ ਦਿਨ ਹੀ ਚੱਲਿਆ ਤੇ ਇਹ ਥੋੜੇ ਦਿਨ ਚੱਲ ਕੇ ਹੀ ਇਹ ਮਤਲਬ ਬੰਦ ਹੋ ਗਿਆ ਤੇ ਵਜਨ ਦੇ ਵਿੱਚ ਹਾਲੇ ਵੀ ਹੈਵੀ ਹੈ, ਭਾਰਾ ਹੈ। ਤੇ ਅਸੀਂ ਕਿਸੇ ਸਿਲੰਡਰ ਵਾਲੇ ਨੂੰ ਲਾ ਕੇ ਪੁੱਛਿਆ ਵੀ ਇਹ ਕੀ ਚੱਕਰ ਹੈ, ਚੱਲਦਾ ਕਿਉਂ ਨਹੀਂ ਪਿਆ? ਦੂਜਾ ਲਾਣੇ, ਦੂਜਾ ਚੱਲ ਪੈਂਦਾ, ਇਹ ਕਿਉਂ ਨਹੀਂ ਚੱਲ ਰਿਹਾ? ਉਹ ਕਹਿੰਦਾ ਜੀ ਇਹਨੂੰ ਖੜਕਾ ਕੇ ਦੇਖੋ। ਅਸੀਂ ਹਿਲਾ ਕੇ ਦੇਖਿਆ, ਇਹਦੇ 'ਚ ਵਜਨ ਵੀ ਹੈਗਾ ਤੇ ਇਹਦੇ 'ਚ ਪਾਣੀ ਛਣਕਦਾ ਹੈ। ਜਦੋਂ ਉਹਨੇ ਸਿਲੰਡਰ ਵਾਲੇ ਨੇ, ਕਿਸੇ ਹੋਰ ਨੇ ਸਾਨੂੰ ਦੱਸਿਆ ਵੀ ਇਹਨੂੰ ਪੁੱਠਾ ਕਰਕੇ ਦੇਖੋ ਸੂਈ ਮਾਰ ਕੇ। ਅਸੀਂ ਉਵੇਂ ਪਿੰਨ ਮਾਰ ਕੇ ਦੇਖਿਆ, ਇਹਦੇ ਵਿੱਚੋਂ ਪਾਣੀ ਨਿਕਲ ਰਿਹਾ ਤੇ ਇਹਦੇ ਵਿੱਚ ਅੱਜ ਵੀ weight 'ਚ ਇਹ ਬਾਈ ਤੇਈ ਕਿਲੋ ਦਾ ਹੈਗਾ, ਠੀਕ ਹੈ, ਜਿਹਦੇ 'ਚ ਕੀ ਪੰਦਰਾਂ ਕਿਲੋ ਦਾ ਖਾਲੀ ਆ, ਬਾਕੀ ਇਹਦੇ 'ਚ ਪਾਣੀ ਆ ਤੇ ਗੈਸ ਥੋੜੇ ਦਿਨ ਹੀ ਚੱਲੀ ਆ, ਬਾਕੀ ਇਹ ਪਾਣੀ ਹੈਗਾ ਵਿੱਚ।